ਪੰਜਾਬ ਕੈਬਨਿਟ ਦੀ ਮੀਟਿੰਗ ਜੋ ਅੱਜ ਹੋ ਰਹੀ ਸੀ, ਉਹ ਖਤਮ ਹੋ ਚੁੱਕੀ ਹੈ, ਮੁਕੰਮਲ ਹੋ ਚੁੱਕੀ ਹੈ। property tax ਦਾ ਮੁੱਦਾ ਅੱਜ ਛਾਇਆ ਰਹਿਣਾ ਸੀ। ਕੀ ਕੁਝ ਹੋਇਆ ਅੱਜ ਦੀ ਇਸ ਕੈਬਨਿਟ ਦੀ ਬੈਠਕ ਵਿੱਚ? ਸਿੱਧਾ ਜੁੜਦੇ ਆ ਸਾਡੇ ਪੱਤਰਕਾਰ ਸਰਬਜੀਤ ਸਿੰਘ ਦੇ ਨਾਲ। ਸਰਬਜੀਤ, property tax ਦਾ ਮਤਾ ਅੱਜ ਪੇਸ਼ ਕੀਤਾ ਜਾਣਾ ਸੀ, ਕੀ ਕੁਝ ਹੋਇਆ?
ਦੇਖੋ, ਬਿਲਕੁਲ ਇਸ ਪੂਰੇ ਮਾਮਲੇ ਦੇ ਉੱਤੇ ਜਿਹੜੀ ਹੈਗੀ ਆ ਮੀਟਿੰਗ ਹੋਈ ਆ ਔਰ ਮੀਟਿੰਗ ਦੇ ਵਿੱਚ ਬਕਾਇਦਾ ਜਿਹੜੀ ਹੈ ਕੈਬਨਿਟ ਦੇ ਵਿੱਚ ਇਸ ਮੁੱਦੇ ਤੇ ਗੱਲਬਾਤ ਹੋਈ ਆ। ਔਰ ਜੋ ਉਸ ਤੋਂ ਬਾਅਦ ਜੋ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਪੂਰੇ ਮਾਮਲੇ ਤੇ ਜੋ ਕੰਸਰਨ ਮੰਤਰੀ ਹੈਗੇ ਨੇ ਇਸ ਵਿਭਾਗ ਦੇ, ਉਹ ਇਹਦੇ ਬਾਰੇ ਪੂਰੀ ਰਿਪੋਰਟ ਬਣਾ ਰਹੇ ਹੈਗੇ। ਜਲਦੀ ਉਹ ਰਿਪੋਰਟ ਜਿਹੜੀ ਹੈਗੀ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੱਤੀ ਗਈ। ਔਰ ਇਸ ਮੀਟਿੰਗ ਵਿੱਚ ਸਭ ਤੋਂ ਜਿਹੜੀ ਅਹਿਮ ਗੱਲ ਰਹੀ ਹੈ ਅਮਨਜੋਤੀ, ਉਹ ਇਹੀ ਰਹੀ ਹੈ ਕਿ ਵੀ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੈਗਾ ਉਹ ਪੰਦਰਾਂ ਜੁਲਾਈ ਤੋਂ ਬਾਈ ਜੁਲਾਈ ਤੱਕ ਹੋਵੇਗਾ। ਤਾਂ ਇੱਕ ਨਾਲ ਕਹਿ ਸਕਦੇ ਹਾਂ ਕਿ ਉਸ ਸੈਸ਼ਨ ਦੌਰਾਨ ਦੇਖਣਾ ਹੋਏਗਾ ਕਿ ਸਰਕਾਰ ਜਿਹੜੀ ਹੈਗੀ ਹੈ ਵਿਰੋਧੀ ਧਿਰ ਕਿਸ ਨੂੰ ਕਿਸ ਤਰੀਕੇ ਨਾਲ ਘੇਰਦੀ, ਕਿਉਂਕਿ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਬਾਅਦ ਇਹ ਸੈਸ਼ਨ ਪਹਿਲੀ ਵਾਰੀ ਹੋ ਰਿਹਾ, ਬਜਟ ਸੈਸ਼ਨ ਹੋਏਗਾ। ਔਰ ਉਸ ਦੌਰਾਨ ਦੇਖਣਾ ਹੋਏਗਾ ਕਿ ਹਾਲਾਂਕਿ ਸੈਸ਼ਨ ਜਿਹੜਾ ਹੈਗਾ ਕਾਫੀ ਥੋੜਾ ਰੱਖਿਆ ਗਿਆ ਹੈ, ਦਿਨ ਕਾਫੀ ਘੱਟ ਹੈਗੇ ਨੇ, ਪਰ ਔਰ ਉਸ ਤੋਂ ਇਲਾਵਾ ਜਿਹੜੀਆਂ ਇਸ cabinet meeting ਦੇ ਵਿੱਚ ਜਿਹੜੀ ਅਹਿਮ ਗੱਲ ਹੋਈ ਹੈ ਉਹ ਇਹ ਹੈ ਕਿ ਜੋ ਸਰਕਾਰੀ ਜਿਹੜੀਆਂ ਹੈਗੇ ਟਰਾਂਸਪੋਰਟ ਮੁਲਾਜ਼ਮਾਂ ਦੀਆਂ, ਕਰਮਚਾਰੀਆਂ ਦੀਆਂ, ਉਹਦੇ ਵਾਸਤੇ ਵੀ ਜਿਹੜੇ ਹੈਗੇ ਨੇ ਡੇਟ ਅਨਾਉਂਸ ਕਰ ਦਿੱਤੀ ਹੈਗੀ ਵੀ ਉਹ ਸਿਰਫ ਇੱਕ ਮਹੀਨਾ ਹੀ ਹੋਣਗੀਆਂ, ਪੰਦਰਾਂ ਜੂਨ ਤੋਂ ਪੰਦਰਾਂ ਜੁਲਾਈ ਤੱਕ। ਤੇ ਇਸ ਤੋਂ ਇਲਾਵਾ ਜਿਹੜੀ ਅਹਿਮ ਗੱਲ ਰਹੀ ਹੈ ਉਹ ਇਹ ਹੈ ਕਿ ਵੀ ਜਿਹੜੇ ਮੰਤਰੀ ਹੈਗੇ ਨੇ, ਜਿਸ ਤਰੀਕੇ ਨਾਲ ਨਰਿੰਦਰ ਮੋਦੀ ਨੇ ਹਰ ਇੱਕ ਕੇਂਦਰ ਦੇ ਵਿੱਚ ਮੰਤਰੀ ਨੂੰ ਦੱਸਿਆ ਕਿ ਆਪਣੇ ਆਪਣੇ ਮੰਤਰਾਲੇ ਨੂੰ ਸੌ ਦਿਨ ਦਾ ਜਿਹੜਾ ਏਜੰਡਾ ਹੈਗਾ ਉਹ ਪੇਸ਼ ਕੀਤਾ ਜਾਵੇ, ਉਸੇ ਤਹਿਤ ਪੰਜਾਬ ਦੇ ਵਿੱਚ ਵੀ ਹੁਣ ਸਾਰੇ ਮੰਤਰੀਆਂ ਨੂੰ, ਜਿਹੜੇ ਨਵੇਂ ਮੰਤਰੀ ਹੈਗੇ ਨੇ ਜਾਂ ਪੁਰਾਣੇ ਮੰਤਰੀ ਹੈਗੇ, ਉਹਨਾਂ ਨੂੰ ਇਹ ਗੱਲ ਕਹੀ ਗਈ ਹੈਗੀ ਹੈ ਕਿ ਵੀ ਦਸ ਦਸ ਜਿਹੜੇ ਸੁਝਾਅ ਹੈਗੇ ਨੇ ਉਹ ਸੁਝਾਅ ਰੱਖੇ ਲੈ ਕੇ ਆਉਣ, ਤਾਂ ਕਿ ਜਿਹੜਾ ਹੈਗਾ ਹੋਰ ਆਪਣੇ ਮੰਤਰਾਲੇ ਨੂੰ ਕਿਸ ਤਰੀਕੇ ਨਾਲ ਵਧੀਆ ਬਣਾਇਆ ਜਾ ਸਕਦਾ, ਲੋਕਾਂ ਲਈ ਕਿਸ ਤਰੀਕੇ ਦੀਆਂ ਪਾਲਿਸੀ ਬਣਾਈਆਂ। ਇਸ ਲਈ ਤਮਾਮ ਤਰ੍ਹਾਂ ਦੀ ਕਵਾਇਦ ਇਸ ਮੀਟਿੰਗ ਦੌਰਾਨ ਦੇਖਣ ਨੂੰ ਮਿਲੀ ਹੈ ਮਨਜੋਤੀ।
ਸਰਬਜੀਤ, ਤੁਸੀਂ ਕਿਹਾ ਕਿ ਰਿਪੋਰਟ ਬਣਾਈ ਜਾਏਗੀ ਜਿਸ ਤੋਂ ਬਾਅਦ property tax ਕੁਝ ਘਟ ਸਕਦਾ ਹੈ, ਸੋ ਹਾਂ ਪੱਖੀ ਰਵੱਈਆ ਦੇਖਿਆ ਜਾ ਸਕਦਾ ਹੈ, ਮੰਨਿਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬੇਸ਼ੱਕ ਜੋ property tax ਹੈ ਉਹ ਘਟੇਗਾ ਹੀ।
ਹਾਂ ਅਮਨਜੋਤੀ, ਕਿਉਂਕਿ ਹਲੇ ਫਿਲਹਾਲ ਜਿਸ ਤਰੀਕੇ ਨਾਲ ਪੁੱਛਿਆ ਗਿਆ ਸੀਗਾ ਕਿ ਵੀ ਇਹ ਕਦੋਂ ਤੱਕ ਇਹ ਹੋ ਸਕਦਾ ਹੈਗਾ ਜਾਂ property tax ਘਟੇਗਾ ਜਾਂ ਇਹਦੇ 'ਚ ਕੁਛ ਰਿਆਇਤ ਦਿੱਤੀ ਜਾਂਦੀ ਆ ਜਾਂ ਬਿਲਕੁਲ ਹੀ ਇਹਨੂੰ ਖਤਮ ਕਰ ਦਿੱਤਾ ਜਾਂਦਾ ਹੈ, ਇਸ ਬਾਰੇ ਜਿਹੜਾ ਹੈਗਾ ਉਹਨਾਂ ਨੇ, ਕਿਉਂਕਿ ਅਨਿਲ ਜੋਸ਼ੀ ਜਿਹੜੇ ਹੈਗੇ ਨੇ ਇਸ ਡਿਪਾਰਟਮੈਂਟ ਦੇ ਹੈਗੇ ਮਿਨਿਸਟਰ ਹੈਗੇ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਰਿਪੋਰਟ ਜ਼ਰੂਰ, ਰਿਪੋਰਟ ਦਾ ਇੰਤਜ਼ਾਰ ਕਰਨਾ ਹੋਵੇਗਾ ਔਰ ਰਿਪੋਰਟ ਕਿਸ ਤਰੀਕੇ ਦੀ ਬਣਾਈ ਜਾ ਰਹੀ ਹੈਗੀ ਆ, ਕਿ ਕਿਸ ਗੱਲਾਂ ਉਹਦੇ ਵਿੱਚ ਰੱਖੀਆਂ ਜਾ ਰਹੀਆਂ ਨੇ, ਉਸ ਤੋਂ ਬਾਅਦ ਜਿਹੜਾ ਹੈਗਾ ਇਹ ਫੈਸਲਾ ਲਿਆ ਜਾਏਗਾ ਕਿ ਜਿਹੜਾ ਹੈਗਾ property tax ਰੱਖਣਾ ਹੈ ਜਾਂ ਇਹਨੂੰ ਇਹਦੇ ਵਿੱਚ ਕੋਈ ਛੋਟ ਦੇਣੀ ਹੈਗੀ ਹੈ, ਇਹ ਉਸ ਉਸ ਰਿਪੋਰਟ ਤੋਂ ਬਾਅਦ ਹੀ ਤੈਅ ਹੋਏਗਾ।
ਇਸ ਦੇ ਨਾਲ ਹੀ ਤੁਸੀਂ ਪਹਿਲੇ ਸੈਸ਼ਨ ਦੀ ਵੀ ਗੱਲ ਕੀਤੀ ਸਰਬਜੀਤ ਕਿ ਪੰਦਰਾਂ ਜੁਲਾਈ ਤੋਂ ਬਾਈ ਜੁਲਾਈ ਤੋਂ ਵਿਸ਼ੇਸ਼ ਸੈਸ਼ਨ ਜੋ ਹੈ ਵਿਧਾਨ ਸਭਾ ਦਾ ਸ਼ੁਰੂ ਹੋਣ ਜਾ ਰਿਹਾ ਹੈ। ਬੇਸ਼ੱਕ ਇਸ ਨੂੰ ਨਕਾਰਿਆ ਨਹੀਂ ਜਾ ਸਕਦਾ ਕਿ ਇਸ ਵਾਰ ਦਾ ਜੋ ਇਹ ਸੈਸ਼ਨ ਹੈ ਹਾਲਾਂਕਿ ਸ਼ਾਰਟ ਰੱਖਿਆ ਗਿਆ ਹੈ, ਪਰ ਬੇਹੱਦ ਗਰਮਾ ਸਕਦੇ ਨੇ ਇੱਥੇ ਮੁੱਦੇ, ਕਿਉਂਕਿ ਜੋ ਹਾਲ ਦੇਖਿਆ ਗਿਆ ਸੱਤਾ ਧਿਰ ਦਾ ਇਹਨਾਂ ਆਮ ਚੋਣਾਂ ਦੇ ਵਿੱਚ ਤੇ ਕਈ ਮੁੱਦੇ ਉੱਭਰੇ ਨੇ ਅਤੇ ਕਾਂਗਰਸ ਵੀ ਹੁਣ ਇਹਨਾਂ ਤੇ ਮਤਲਬ ਬੇਹੱਦ ਗਹਿਮਾ ਗਹਿਮੀ ਵਾਲਾ ਮਾਹੌਲ ਦੇਖਿਆ ਜਾਵੇਗਾ ਇਸ ਆਉਣ ਵਾਲੇ ਸਦਨ ਦੇ ਵਿੱਚ।
ਹਾਂ ਬਿਲਕੁਲ ਅਮਨਜੋਤੀ, ਕਿਉਂਕਿ ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚਾਹੇ ਉਹ ਕਾਂਗਰਸ ਹੋਵੇ, ਕਾਂਗਰਸ ਦਾ ਵੀ ਜਨ ਆਧਾਰ ਜਿਹੜਾ ਕਿਤੇ ਨਾ ਕਿਤੇ ਖੋਇਆ ਹੈਗਾ ਔਰ ਅਕਾਲੀ ਦਲ ਨੂੰ ਜੋ ਉਮੀਦ ਸੀਗੀ ਉਸ ਉਮੀਦ ਤੋਂ ਬਹੁਤ ਕਹਿ ਸਕਦੇ ਪ੍ਰਦਰਸ਼ਨ ਉਮੀਦ ਮੁਤਾਬਕ ਨਹੀਂ ਸੀਗੀ। ਔਰ ਤੀਜੀ ਧਿਰ ਜਿਹੜੀ ਆਮ ਆਦਮੀ ਪਾਰਟੀ ਪੰਜਾਬ 'ਚ ਆਈ ਹੈਗੀ ਆ, ਔਰ ਤੁਹਾਨੂੰ ਯਾਦ ਹੋਵੇ ਕਿ ਕੁਝ ਜਿਹੜੀਆਂ ਹੈਗੀਆਂ ਨੇ ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਵੀ ਹੋਣੀਆਂ ਹੈਗੀਆਂ ਨੇ। ਸਰਕਾਰ ਕਿਤੇ ਨਾ ਕਿਤੇ ਜਿਹੜੀ ਹੈਗੀ ਆ ਉਹ ਲੋਕਾਂ ਦੇ ਵਿੱਚ ਜੋ ਆਪਣੀ ਇਮੇਜ ਹੈਗੀ ਆ, ਲੋਕਾਂ ਦੇ ਵਿੱਚ ਜੋ ਆਪਣਾ ਅਕਸ ਹੈਗਾ ਹੈ, ਉਹਨੂੰ ਸੁਧਾਰਨਾ ਚਾਹੁੰਦੀ ਹੈਗੀ ਤਾਂ ਕਿ ਲੋਕਾਂ ਦੇ ਨਾਲ ਵੱਧ ਤੋਂ ਵੱਧ ਜੋੜਿਆ ਜਾਵੇ। ਜੋ ਦੂਰੀਆਂ ਦੇਖਣ ਨੂੰ ਮਿਲ ਰਹੀਆਂ ਸਨ ਕਿ ਕੰਮ ਨਹੀਂ ਸਨ ਲੋਕਾਂ ਦੇ ਹੋ ਰਹੇ, ਉਹ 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 ਚੀਜ਼ਾਂ ਜਿਹੜੀ ਸਨ। ਉਹ ਇੱਕ ਖਾਸ ਗੱਲ ਇਹ ਵੀ ਹੈਗੀ ਹੈ ਕਿ ਜੋ ਬਿਕਰਮ ਸਿੰਘ ਮਜੀਠੀਆ ਹੈਗੇ ਨੇ, ਉਹ ਅੱਜ ਵੀ ਕੈਬਨਿਟ ਦੀ ਮੀਟਿੰਗ 'ਚ ਨਹੀਂ ਆਏ ਹੈਗੇ ਔਰ ਲਗਾਤਾਰ ਕਿਤੇ ਨਾ ਕਿਤੇ ਜਾ ਕੇ ਕੁਝ ਅੰਦੇਸੇ ਜ਼ਰੂਰ ਹੈਗੇ ਨੇ ਵੀ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦਾ ਤਸਵੀਰ ਵੇਖਣ ਨੂੰ ਮਿਲ ਸਕਦੀ ਹੈ। ਪਰ ਕੁੱਲ ਮਿਲਾ ਕੇ ਇਸ ਪੂਰੀ ਕਵਾਇਦ ਜਿਹੜੀ ਰਹੀ ਹੈਗੀ ਆ, ਔਰ ਇੱਕ ਅਹਿਮ ਗੱਲ ਜਿਹੜੀ ਇਸ cabinet meeting ਦੀ ਉਹ ਵੀ ਹੈ ਕਿ ਜੋ ਨਸ਼ਾ ਹੈ, ਉਸ ਨਸ਼ੇ ਨੂੰ ਲੈ ਕੇ ਜੋ ਡੀ ਐਡਿਕਸ਼ਨ ਪ੍ਰੋਗਰਾਮ ਹੈ, ਉਹਦੇ ਲਈ ਕੁਝ ਨਵੀਆਂ ਭਰਤੀਆਂ ਵੀ punjab 'ਚ ਕੀਤੀਆਂ ਜਾਣਗੀਆਂ, ਉਹਨੂੰ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ। ਤਾਂ ਉਹ ਆਮ ਲੋਕਾਂ ਦੇ ਵਿੱਚ ਜਿਹੜੀ ਇੰਟਰੈਕਸ਼ਨ ਹੈ, ਉੱਥੇ ਤੱਕ ਪਹੁੰਚਣ ਦੇ ਲਈ ਸਰਕਾਰ ਹਰ ਕੋਸ਼ਿਸ਼ ਕਰ ਰਹੀ ਹੈ।